ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ Akali Dal ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪਰਛਾਵਾਂ ਬਣ ਕੇ ਰਹੇ ਹਰਨਾਮ ਸਿੰਘ ਧੂਮਾ, ਦਮਦਮੀ ਟਕਸਾਲ ਦੇ ਮੁਖੀ, ਉਹਨਾਂ ਦੇ ਵੱਲੋਂ Akali Dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਅੱਜ ਜੋ ਆਵਾਜ਼ ਚੁੱਕੀ ਗਈ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਕੱਠਾ ਕਰਕੇ ਉਹਨਾਂ ਨੇ ਮੋਰਚਾ ਖੋਲ੍ਹਿਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ Akali Dal ਦੇ ਖਿਲਾਫ। ਸ਼੍ਰੋਮਣੀ Akali Dal ਜੋ ਬਾਦਲ ਪਰਿਵਾਰ ਦੇ ਨਾਲ ਉਹਨਾਂ ਦਾ ਲੰਬਾ ਸਮਾਂ ਉਹਨਾਂ ਦੇ ਨਾਲ ਰਹਿਣਾ, ਜਦੋਂ Akali Dal ਸੱਤਾ ਵਿੱਚ ਸੀ ਤਾਂ ਹਰਨਾਮ ਸਿੰਘ ਖਾਲਸਾ ਸੁਖਬੀਰ ਸਿੰਘ ਬਾਦਲ ਦੇ ਨਾਲ ਰਹਿੰਦੇ ਸੀ, ਪਰ ਅੱਜ ਉਹ ਕਿਉਂ ਖਿਲਾਫ ਹੋ ਗਏ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਉਂ ਹੋ ਗਏ ਨੇ ਔਰ ਸ਼੍ਰੋਮਣੀ ਕਮੇਟੀ ਦੇ ਖਿਲਾਫ ਉਹਨਾਂ ਨੇ ਅੱਜ ਆਪਣਾ ਮੋਰਚਾ ਕਿਉਂ ਖੋਲ੍ਹ ਦਿੱਤਾ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਚਰਚਾਵਾਂ ਨੇ ਕਿ ਹਰਨਾਮ ਸਿੰਘ ਧੂਮਾ ਤੇ ਦੂਸਰੇ ਪਾਸੇ Akali Dal ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ, ਇਹ ਸਾਰੇ ਹੀ Akali Dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਬੋਲ ਰਹੇ ਨੇ। ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਜਦੋਂ ਜਥੇਦਾਰ ਸਾਹਿਬਾਂ ਨੂੰ ਫਾਰਗ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਇੱਕ ਪੱਤਰ ਲਿਖਿਆ ਜਾਂਦਾ ਹੈ। ਉਸ ਪੱਤਰ ਦੇ ਵਿੱਚ ਰੋਸ ਜ਼ਾਹਿਰ ਕਰਦੇ ਨੇ ਕਿ ਸਾਰੀ ਸਿੱਖ ਕੌਮ ਨੂੰ ਦਿਲਾਂ ਨੂੰ ਠੇਸ ਪਹੁੰਚੀ ਹੈ, ਜੋ ਨਹੀਂ ਹੋਣਾ ਚਾਹੀਦਾ ਸੀ ਉਹ ਹੋਇਆ, ਜੋ ਅਸੀਂ ਨਹੀਂ ਸਵੀਕਾਰ ਕਰਦੇ, ਜਥੇਦਾਰਾਂ ਨੂੰ ਦੁਬਾਰਾ ਸੇਵਾਵਾਂ ਬਹਾਲ ਕੀਤੀਆਂ ਜਾਣ। ਸੋ ਇਸ ਨੂੰ ਲੈ ਕੇ ਜੋ ਅੱਜ ਦਾ ਮਾਹੌਲ ਭਖਿਆ ਰਿਹਾ, ਜੇਕਰ ਬਿਕਰਮਜੀਤ ਸਿੰਘ ਮਜੀਠੀਆ ਤੇ ਹਰਨਾਮ ਸਿੰਘ ਧੂਮਾ, ਇਹ ਵੀ ਚਰਚਾਵਾਂ ਨੇ ਕਿ ਇਕੱਠੇ ਹੋ ਕੇ ਫਿਰ ਕੋਈ ਨਵਾਂ ਐਲਾਨ ਕਰ ਸਕਦੇ ਨੇ, ਨਵਾਂ Akali Dal ਜੋ ਭਰਤੀ ਮੁਹਿੰਮ ਚੱਲ ਰਹੀ ਹੈ ਉਸ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ ਜਾਂ Akali Dal ਦੇ ਖਿਲਾਫ ਵੱਡੀ ਬਗਾਵਤ ਛੇੜ ਸਕਦੇ ਨੇ ਬਿਕਰਮਜੀਤ ਸਿੰਘ ਮਜੀਠੀਆ ਤੇ ਹਰਨਾਮ ਸਿੰਘ ਧੂਮਾ। ਸੋ ਉਹਨਾਂ ਦੇ ਨਾਲ ਵਿਰਸਾ ਸਿੰਘ ਵਲਟੋਹਾ ਵੀ ਆ ਸਕਦੇ ਨੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੂੰ ਵੀ Akali Dal ਦੇ ਵਿੱਚੋਂ ਦਸ ਸਾਲ ਲਈ ਕੱਢਿਆ ਗਿਆ। ਇਹ ਤਿੰਨੋਂ ਵੱਡੇ ਲੀਡਰ ਨੇ, ਦੋ ਸਿਆਸੀ ਲੀਡਰ ਨੇ ਔਰ ਇੱਕ ਧਾਰਮਿਕ ਵਿਚਾਰਧਾਰਾ ਨੂੰ ਜਿਹੜਾ ਕਿ ਲੈ ਕੇ ਚੱਲਣ ਵਾਲਾ ਦਮਦਮੀ ਟਕਸਾਲ ਦਾ ਮੁਖੀ ਹਰਨਾਮ ਸਿੰਘ ਖਾਲਸਾ ਹੈ। ਜੇਕਰ Akali Dal ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਫੈਸਲਿਆਂ 'ਤੇ ਦੁਬਾਰਾ ਵਿਚਾਰ ਨਾ ਕੀਤਾ ਤਾਂ ਇਹ ਤਿੰਨੋਂ Akali Dal ਦੇ ਖਿਲਾਫ ਔਰ ਸ਼੍ਰੋਮਣੀ ਕਮੇਟੀ ਦੇ ਖਿਲਾਫ ਮੋਰਚਾ ਇਹਨਾਂ ਦਾ ਜਾਰੀ ਰਹੇਗਾ।
ਬਿਕਰਮਜੀਤ ਸਿੰਘ ਮਜੀਠੀਆ ਇੱਕ ਦੋ ਦਿਨਾਂ ਤੱਕ ਹਰਨਾਮ ਸਿੰਘ ਧੂਮਾ ਦੇ ਨਾਲ ਆ ਸਕਦੇ ਨੇ ਔਰ ਵਿਰਸਾ ਸਿੰਘ ਵਲਟੋਹਾ ਵੀ ਇਹਨਾਂ ਦੇ ਨਾਲ ਸਹਿਮਤ ਹੋ ਸਕਦੇ ਨੇ। ਇਹ ਸਭ ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਿਵੇਂ ਜਿਵੇਂ Akali Dal ਨੇ ਆਪਣੀ ਭਰਤੀ ਕੀਤੀ, ਉਹ ਭਰਤੀ ਨੂੰ ਵੀ ਬੋਗਸ ਕਰਾਰ ਦਿੱਤਾ ਗਿਆ। ਉਹ ਭਰਤੀ ਨੂੰ ਵੀ ਬਹੁਤ ਸਾਰੇ ਲੀਡਰ ਇਹੀ ਦੱਸ ਰਹੇ ਨੇ Akali Dal ਬਾਦਲ ਵਾਲੇ ਕਿ ਉਹ ਫਾਰਮ ਨਾ ਤਾਂ ਉਹਨਾਂ ਕੋਲ ਫਾਰਮ ਪਹੁੰਚੇ ਸੀ, ਨਾ ਹੀ ਉਹਨਾਂ ਵੱਲੋਂ ਫਾਰਮ ਭਰੇ ਗਏ ਅਤੇ ਉਹ ਭਰਤੀ ਕੰਪਲੀਟ ਵੀ ਹੋ ਗਈ। ਜੋ Akali Dal ਦੀਆਂ ਕਾਪੀਆਂ ਫਾਰਮਾਂ ਦੀਆਂ ਸੀਗੀਆਂ, ਰਸੀਦ ਬੁੱਕਾਂ ਸੀ, ਉਹ ਬੱਤੀ ਤੇਤੀ ਲੱਖ ਦੇ ਕਰੀਬ ਜੋ Akali Dal ਦੇ ਦਫ਼ਤਰ 'ਚ ਪਹੁੰਚ ਜਾਂਦੀਆਂ ਨੇ, ਪਰ ਕਿਸੇ ਲੀਡਰ ਨੇ ਪਹਿਲੇ ਦਿਨ ਸਿਰਫ ਸੁਖਬੀਰ ਸਿੰਘ ਬਾਦਲ ਨੇ ਫਾਰਮ ਭਰਿਆ ਅਤੇ ਅਖਬਾਰ 'ਚ ਫੋਟੋ ਆਈ, ਮੀਡੀਆ 'ਤੇ ਫੋਟੋ ਆਈ, ਪਰ ਉਸ ਤੋਂ ਬਾਅਦ ਹੋਰ ਕਿਸੇ ਵੀ ਲੀਡਰ ਦੀ ਕੋਈ ਫੋਟੋ ਨਹੀਂ ਆਈ, ਨਾ ਹੀ ਕਦੇ ਅਖਬਾਰ 'ਚ ਕੋਈ ਖਬਰ ਆਈ ਵੀ ਫਾਰਮ ਭਰਦੇ ਦੀ, ਮੈਂਬਰਸ਼ਿਪ ਕਰਦੇ ਦੀ। ਪਰ ਦੂਸਰੇ ਪਾਸੇ ਭਰਤੀ ਕੰਪਲੀਟ ਹੋਈ, ਜਿਸ ਨੂੰ ਲੈ ਕੇ ਇਸ ਭਰਤੀ ਨੂੰ ਬੋਗਸ ਕਰਾਰ ਦਿੱਤਾ ਜਾ ਰਿਹਾ। ਇਸ ਭਰਤੀ ਨੂੰ ਜਿਹੜਾ ਕਿ ਨਜਾਇਜ਼ ਦੱਸਿਆ ਜਾ ਰਿਹਾ ਹੈ। ਜੋ Akali Dal ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਇਹ ਭਰਤੀ ਕੀਤੀ ਗਈ, ਇਹ ਭਰਤੀ ਕਿਵੇਂ ਹੋ ਗਈ? ਕਿਸੇ ਲੀਡਰ ਨੇ ਕੋਈ ਫਾਰਮ ਹੀ ਨਹੀਂ ਭਰਿਆ। ਜੋ ਹਲਕਾ ਇੰਚਾਰਜ ਸੀ ਜਾਂ ਜ਼ਿਲ੍ਹਾ ਪ੍ਰਧਾਨ ਸੀ ਜਾਂ ਹੋਰ ਜਿਹੜੇ Akali Dal ਦੇ ਸੀਨੀਅਰ ਲੀਡਰ ਸੀ, ਉਹਨਾਂ ਕੋਲ ਫਾਰਮ ਹੀ ਨਹੀਂ ਪਹੁੰਚੇ ਅਤੇ ਭਰਤੀ ਕੰਪਲੀਟ ਹੋ ਜਾਂਦੀ ਹੈ। ਇਸ ਨੂੰ ਲੈ ਕੇ ਮਜੀਠੀਆ ਸਾਹਿਬ ਵੀ ਨਾਰਾਜ਼ ਨੇ, ਬਹੁਤ ਸਾਰੇ Akali Dal ਦੇ ਲੀਡਰ ਜਿਹੜੇ ਉਹ ਨਾਰਾਜ਼ ਨੇ। ਉਹਨਾਂ ਨੂੰ ਪਤਾ ਤੱਕ ਨਹੀਂ ਲੱਗਿਆ, ਫਾਰਮ ਭਰੇ ਜਾਂਦੇ ਨੇ ਔਰ ਉਸ ਤੋਂ ਬਾਅਦ ਡੈਲੀਗੇਟ ਦੀ ਚੋਣ ਹੋਣੀ ਹੈ, Akali Dal ਦਾ ਨਵਾਂ ਪ੍ਰਧਾਨ ਬਣਨਾ ਹੈ, ਉਹ ਸੁਖਬੀਰ ਸਿੰਘ ਬਾਦਲ, ਜਿਸ ਨੂੰ ਲੈ ਕੇ ਸਾਰੇ ਹੀ ਗੱਲ ਕਹਿ ਰਹੇ ਨੇ ਫਿਰ ਇਹ ਭਰਤੀ ਕਰਨ ਦੀ ਕੀ ਜ਼ਰੂਰਤ ਸੀ? ਸੁਖਬੀਰ ਸਿੰਘ ਬਾਦਲ ਨੂੰ ਜੇ ਪ੍ਰਧਾਨ ਬਣਾਉਣਾ ਸੀ ਤਾਂ ਫਿਰ ਉਹ ਪਹਿਲੇ ਪ੍ਰਧਾਨ ਸੀਗੇ, ਉਹਨਾਂ ਨੂੰ ਆਪਣੇ ਆਪ ਹੀ ਫਿਰ ਦੁਬਾਰਾ ਪ੍ਰਧਾਨ ਬਣਾ ਦਿੰਦੇ। ਸੋ ਇਸ ਭਰਤੀ ਨੂੰ ਲੈ ਕੇ ਵੀ ਮਜੀਠੀਆ ਸਾਹਿਬ ਨਾਰਾਜ਼ ਨੇ, ਧੂਮਾ ਜੀ ਨਾਰਾਜ਼ ਨੇ, ਵਿਰਸਾ ਸਿੰਘ ਵਲਟੋਹਾ ਨਾਰਾਜ਼ ਨੇ, ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਅੰਦਰ ਖਾਤੇ ਬੋਲਣ ਨੂੰ ਤਿਆਰ ਨੇ, ਪਰ ਉਹ ਕਿਸੇ ਕਾਰਨ ਬੋਲ ਨਹੀਂ ਰਹੇ। ਪਰ ਆਉਣ ਵਾਲੇ ਸਮੇਂ ਦੇ ਵਿੱਚ Akali Dal ਦੇ ਖਿਲਾਫ ਵੱਡੀ ਬਗਾਵਤ ਖੜ੍ਹੀ ਹੋਵੇਗੀ। Akali Dal ਬਾਦਲ ਦੇ ਖਿਲਾਫ ਪਹਿਲਾਂ ਹੀ ਜੋ ਬਹੁਤ ਸਾਰੇ ਲੋਕ ਖੜ੍ਹੇ ਹੋਏ ਹੋਏ ਨੇ, ਹੁਣ ਫਿਰ ਇਹ Akali Dal ਦੇ ਖਿਲਾਫ ਜਿਹੜਾ ਇੱਕ ਹੋਰ ਵੱਡੀ ਹਨੇਰੀ ਚੱਲਣ ਵਾਲੀ ਹੈ, ਜੋ Akali Dal ਦੀ ਭਰਤੀ ਹੋਈ ਹੈ।